ਇਹ 'ਚ ਦੋ ਰਾਡਾਂ ਹੋਰ ਪਈਆਂ ਆ।
ਦੋ ਹੋਰ ਪਈਆਂ ਜੀ। ਕੱਢ ਲਓ, ਕੱਢ ਲਓ। ਤਾਂ ਜਾਣ ਕੇ ਗੱਡੀ ਭੰਨੀ, ਜਾਣ ਕੇ ਗੱਡੀ ਭੰਨੀ।
ਇਹ ਭੰਨੀ ਜਾਣੇ, ਇਹ ਕਿਹਨੇ ਭੰਨੀ ਹੈ ਜੀ?
ਉਹ ਗੱਡੀ ਵਾਲਿਆਂ ਨੇ ਭੰਨੀ ਆ।
ਇਹ ਵਾਲੇ ਨੇ ਮੋਹਰ।
ਅੱਗੇ ਮਰੀਜ਼ ਆ, ਉਹਨੂੰ ਭੈਣ ਚੋਦ ਮਾਰ।
ਗੱਡੀਆਂ ਸੀ, ਮੇਰਾ ਇਲਾਜ ਚੱਲਦਾ ਪਿਆ ਜੀ।
ਅਸੀਂ ਮੌਕੇ ਤੇ ਸੀ ਉਦੋਂ ਭੈਣ ਚੋਦ ਸਾਰਾ।
ਹੈ ਕੀ ਹੋਇਆ ਕੀ ਹੈ?
ਮੂਹਰੇ ਗੱਡੀਆਂ ਭੱਜ।
ਇਹਦੇ ਨਾ ਗੱਡੀ 'ਚ ਮਾਰੋ ਸਕੇਲ ਸਕੂਲ।
ਇਹ ਗੱਡੀ ਨੂੰ ਛੱਡ ਕੇ ਜੀ, ਇੱਥੇ ਇਦਾਂ ਕਰ ਲੈਂਦੇ ਆ, ਛੱਡ ਕੇ ਜਾਈਏ।
ਬਸ ਸਹੀ ਆ, ਦੇਖੋ।
ਤੇ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਨਸ਼ਾ ਮਿਲਦਾ ਹੈ, ਜਿਹੜਾ ਇਦਾਂ ਦਾ ਨਸ਼ਾ ਕਰਕੇ ਇਹ ਆਉਂਦੇ ਆ ਤੇ ਜਿਹੜੇ ਆਪਣੇ ਬੇਕਸੂਰ ਆ ਵਿਚਾਰੇ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਹੁੰਦਾ ਹੈਗਾ, ਉਹਨਾਂ ਦੇ ਰੋਡਾਂ ਮਾਰਦੇ ਆ।
ਸਰ, ਹੁਣ ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੈਂ ਫੋਨ ਕਰਕੇ ਜੀ ਪੁਲਿਸ ਨੂੰ ਸੱਦਿਆ ਮੈਡਮ ਨੂੰ ਜੀ।
ਜਿਹੜਾ ਮੁੰਡੇ ਨੇ ਰੋਡਾਂ ਮਾਰੀਆਂ ਉਹ?
ਉਹ ਜੀ ਲੈ ਗਏ ਉਹਨੂੰ ਪੁਲਿਸ ਵਾਲੇ ਫੜ ਕੇ ਜੀ। ਹਾਂਜੀ ਜੀ, ਬਿਲਕੁਲ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ?
ਪਵਨ।
ਪਵਨ ਕੁਮਾਰ ਜੀ, ਇਹ ਕੀ ਸਾਰਾ ਮਾਮਲਾ ਹੋਇਆ ਯਾਰ, ਦੱਸੋ, ਤੁਸੀਂ ਇੱਥੇ ਮੌਕੇ ਤੇ ਸੀ।
ਮੌਕੇ ਤੇ ਜੀ ਮੈਂ ਆ ਰਿਹਾ ਸੀ ਤੇ ਮੈਂ ਕਿਹਾ ਘਰ ਮੁੜਨ ਲੱਗਾ ਗਲੀ ਨੰਬਰ 4 ਤੋਂ, ਇਸ ਤੇ ਦੇਖਿਆ ਰਸ਼ ਪਿਆ ਹੋਇਆ ਬਹੁਤ ਜ਼ਿਆਦਾ। ਅਸੀਂ ਇੱਥੇ ਖੜ੍ਹ ਗਏ, ਖੜ੍ਹ ਕੇ ਦੇਖਿਆ ਜੀ ਇਹਨਾਂ ਤਿੰਨ ਚਾਰ ਗੱਡੀਆਂ ਸੀ ਜਿਹੜੀ ਆਪਸ 'ਚ ਠੁਕੀਆਂ ਆ। ਜਿਹੜੀ ਫਸਟ ਵਾਲੀ ਗੱਡੀ ਸੀ ਉਹ ਤੇ ਭੱਜ ਗਈ ਆ। ਇਹਨਾਂ ਦਾ ਮਤਲਬ ਦੋ, ਇੱਕ ਬਜ਼ੁਰਗ ਸੀ ਬਹੁਤ ਜ਼ਿਆਦਾ, ਇੱਕ ਤੇ ਕੁਛ ਮੁੰਡਾ ਸੀ ਤਲਵਾੜੇ ਦਾ, ਪਤਾ ਨਹੀਂ ਕਿੱਥੋਂ ਦਾ ਦੱਸ ਰਿਹਾ। ਮੈਂ ਉਹਨਾਂ ਦਾ ਦੋਨਾਂ ਦਾ ਸਮਾਪਤ ਕੀਤਾ, ਮੈਂ ਕਿਹਾ ਤੁਸੀਂ ਚਲੋ ਯਾਰ ਛੱਡੋ ਤੁਸੀਂ।
ਸਮਝੌਤਾ ਕਰਵਾਤਾ ਵੀ ਤੁਸੀਂ ਜਾਓ।
ਹਾਂਜੀ, ਤੁਸੀਂ ਜਾਓ ਆਪਣੇ ਆਪਣੇ, ਤੁਸੀਂ ਨਾ ਤੁਸੀਂ ਲੈਣਾ ਨਾ ਉਹਨੇ ਕੁਛ ਦੇਣਾ, ਠੀਕ ਆ, ਤੁਸੀਂ ਇੱਥੇ ਖਤਮ ਕਰੋ। ਖਤਮ ਕੀਤੇ ਅੱਜ ਮੈਂ ਉਹਨਾਂ ਨੂੰ ਗੱਡੀ 'ਚ ਮੁੰਡੇ ਨੂੰ ਬਿਠਾਇਆ, ਮੁੰਡਿਆ ਉਤਰਿਆ, ਉਹਨੂੰ ਰਾਡ ਕੱਢੀ, ਰਾਡ ਕੱਢਣ ਤੇ ਹੀ ਜਿੱਦਾਂ ਮਤਲਬ ਉਹਨੇ ਉਹਦੇ ਉੱਤੇ ਹਮਲਾ ਕਰਤਾ ਮੁੰਡੇ ਬਜ਼ੁਰਗ ਤੇ।
ਇਹ ਜਿਹੜਾ ਹੁਸ਼ਿਆਰਪੁਰ ਵਾਲੀ ਗੱਡੀ ਆ?
ਹਾਂਜੀ।
ਪੀਬੀ।
ਉਹ ਕਿਸੇ ਮੁੰਡਿਆਂ ਕੋਲ ਨਹੀਂ ਦੇਖ ਹੋਇਆ ਤੇ ਮੁੰਡੇ ਖੜੇ ਸੀ ਤੇ ਉਹ ਚਲੋ ਉਹਨਾਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹ ਮੁੰਡਿਆਂ ਤੇ ਵੀ ਹਮਲਾ ਕਰਨ ਲੱਗ ਪਿਆ ਉਹ। ਫਿਰ ਮੁੰਡਿਆਂ ਫੜ ਕੇ ਕੋਈ ਉਹਨਾਂ ਨੇ ਕੁੱਟਿਆ ਉਹਨੂੰ, ਕੁੱਟ ਕੇ ਅਸੀਂ ਫਿਰ ਫੜ ਕੇ ਉਹਨੂੰ ਬਿਠਾਇਆ ਇੱਕ ਸਾਈਡ ਤੇ। ਫਿਰ ਉੱਥੇ ਕਿਸੇ ਨੇ ਮਤਲਬ ਮੁਲਾਜ਼ਮਾਂ ਨੂੰ ਫੋਨ ਕਰਕੇ ਮੁਲਾਜ਼ਮ ਉੱਥੇ ਅੱਧੇ ਘੰਟੇ ਪੌਣੇ ਘੰਟੇ ਬਾਅਦ ਮੁਲਾਜ਼ਮ ਵੀ ਆ ਗਏ।
ਜਿਹੜੇ ਆ ਗੱਡੀ ਦੇ ਪੰਜੇ ਸਾਰੇ ਸ਼ੀਸ਼ੇ ਟੁੱਟੇ ਵੈਗਨਰ ਵਾਲਾ, ਇਹਦਾ ਮਤਲਬ ਕੋਈ ਗਲਤੀ ਨਹੀਂ ਸੀ ਬਜ਼ੁਰਗ ਦੀ?
ਨਹੀਂ, ਇਹਦੀ ਕੋਈ ਗਲਤੀ ਨਹੀਂ ਬੰਦੇ ਦੀ।
ਉਹ ਜਿਹੜਾ ਪੁਲਿਸ ਮੁੰਡੇ ਲੈ ਕੇ ਗਏ ਸੀ, ਉਹਨੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ?
ਹਾਂਜੀ, ਕੁਛ ਪਤਾ ਨਹੀਂ ਉਹਨੇ ਨਸ਼ਾ ਵੀ ਕੀਤਾ ਹੋਇਆ, ਕੁਛ ਲੱਗ ਵੇਦਾ ਹੀ ਰਿਹਾ ਜਿਹਨੇ ਉੱਤੇ ਹਮਲਾ
ਉਹਦੇ ਗੱਡੀ ਚੋਂ ਕੀ ਮਿਲਿਆ ਉਹਦੀ ਗੱਡੀ ਚੋਂ?
ਗੱਡੀ ਸੱਬਲ ਸੁੱਬਲ ਸੀ ਉਹਦੇ, ਸੱਬਲ ਸੀ, ਰਾਡਾ ਵਗੈਰਾ ਸੀ ਦੋ ਤਿੰਨ।
ਹਾਂਜੀ, ਕੀ ਇੱਕ ਐਕਸੀਡੈਂਟ ਹੋਇਆ ਕੀ?
ਐਕਸੀਡੈਂਟ ਨਹੀਂ ਜੀ, ਪਿੱਛੋਂ ਲਿਆ ਗੱਡੀ ਮਾਰੀ ਜੀ।
ਹਾਂਜੀ।
ਗੱਡੀ ਮਾਰੀ ਤੇ ਸਾਡਾ ਵੀ ਬੰਪਰ ਬੰਪਰ ਟੁੱਟ ਗਿਆ, ਉਹਨਾਂ ਦੇ ਮੂਹਰੇ ਕੁਛ ਨੁਕਸਾਨ ਹੋ ਗਿਆ।
ਹਾਂਜੀ।
ਉਤਰੇ ਕਹਿੰਦੇ ਨਹੀਂ, ਸਾਨੂੰ ਨੁਕਸਾਨ ਭਰ ਕੇ ਦਿਓ। ਮੈਂ ਕਿਹਾ ਭਾਜੀ, ਮੈਂ ਤਾਂ ਅੱਗੇ DMC ਤੋਂ ਆ ਰਿਹਾ, ਮੈਂ ਤਾਂ ਇਲਾਜ ਕਰਾਉਣਾ ਪਿਆ, ਮੇਰਾ ਵੀ ਟੁੱਟ ਗਿਆ, ਤੁਸੀਂ ਆਪੇ ਠੀਕ ਕਰਾ ਲਓ, ਮੈਂ ਵੀ ਠੀਕ ਕਰਾ ਲੂੰਗਾ ਆਪੇ।
ਹਾਂਜੀ।
ਕਹਿੰਦਾ ਨਹੀਂ ਜੀ। ਫਿਰ ਮਾੜਾ ਜਿਹਾ ਫਿਰ ਕਰਨ ਲੱਗਾ ਤੇ
ਹਾਂਜੀ।
ਹੂੰ
ਨਾਲ ਹੀ ਫਿਰ ਰਾਡ ਕੱਢੀ ਤੇ ਮੇਰੀ ਗੱਡੀ ਸਾਰੀ ਤੋੜਤੀ ਤੇ ਮੇਰੇ ਸਿਰ 'ਚ ਹੀ ਮਾਰਤੀ।
ਹੂੰ। ਤੇ ਕਿੰਨੇ ਕਿੰਨੇ ਨੌਜਵਾਨ ਸੀ ਗੱਡੀ ਦੇ ਵਿੱਚ ਜਿਹਨਾਂ ਨੇ ਰੋਡਾਂ ਮਾਰੀਆਂ ਗੱਡੀ?
ਤੁਸੀਂ
ਦੋ ਜਾਣੇ ਸੀਗੇ ਜੀ, ਇੱਕ ਦੌੜ ਕੇ ਆਇਆ,
ਦੋ ਜਣੇ ਸੀ?
ਹੂੰ।
ਇਹ ਮਾਰੀ ਇੱਕ ਨੇ ਹੀ ਹੈ ਜਿਹੜੇ ਫੜਿਆ ਆ।
ਅੱਛਾ, ਤੇ ਗੱਡੀ ਸਾਰੀ ਭੰਨ ਦਿੱਤੀ ਆ?
ਹਾਂਜੀ।
ਗੱਡੀ ਸਾਰੀ ਟੋਟਲੀ ਕੰਡਮ ਕਰਤੀ ਮੇਰੀ।
ਅੰਕਲ ਜੀ, ਤੁਸੀਂ ਕਿੱਥੋਂ ਕਿੱਥੇ ਆ ਰਹੇ ਸੀਗੇ?
ਮੈਂ DMC ਤੋਂ ਹੁਸ਼ਿਆਰਪੁਰ ਜਾਂਦਾ ਜੀ, ਰੋਜ਼ ਡੇਲੀ ਜਾਂਦਾ ਜੀ ਮੇਰਾ।
ਹੁਸ਼ਿਆਰਪੁਰ ਜਾਣ Daily up down?
Daily ਮੇਰਾ ਉਹ ਚੱਲਦਾ ਪਿਆ, ਕੀ ਕਹਿੰਦੇ ਹੁੰਦੇ ਇਹ ਕਿੰਨੇ ਮਿੰਟ ਚੱਲਦਾ ਪਿਆ ਮੇਰਾ।
ਟਰੀਟਮੈਂਟ ਚੱਲਦਾ ਹੈ।
ਹਾਂਜੀ।
ਨਹੀਂ ਤੇ ਮਤਲਬ ਜਦੋਂ ਤੁਹਾਡੇ ਤੇ ਹਮਲਾ, ਜਿਹੜੀ ਤੁਹਾਡੇ ਸੱਟ ਲੱਗੀ, ਤੁਹਾਡੇ ਵੀ ਮਾਰਿਆ ਕੁਛ?
ਨਹੀਂ, ਮੇਰੇ ਹੱਥ ਸਬਲ ਮਾਰੀ ਜੀ।
ਹਾਂਜੀ।
ਉਹ ਰਾਡ ਨਹੀਂ ਹੁੰਦੀ ਏਡੀ ਵੱਡੀ,
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਉਹ ਮਾਰੀ ਜੀ। ਉਹ ਪੁਲਿਸ ਵਾਲੇ ਲਿਆਂਦੀ ਹੈ, ਫੜ ਕੇ ਲਿਆਂਦੀ, ਨਾਲ ਲਿਆਂਦੀ ਚੁੱਕ।
ਤੇ ਫਿਰ ਉਹਨੂੰ ਨੌਜਵਾਨ ਨੂੰ ਫੜ ਲਿਆ ਪੁਲਿਸ ਨੇ?
ਹਾਂ, 9 ਵਜੇ ਨੂੰ ਫੜ ਲਿਆ ਜੀ।
ਪੁਲਿਸ ਲੈ ਗਈ ਜੀ ਮੌਕੇ 'ਤੇ?
ਉਹ ਮੌਕੇ 'ਤੇ ਲੈ ਗਏ ਜੀ ਉਹ।
ਤੇ ਕੀ ਮੰਗ ਕਰਦੇ ਆ ਤੁਸੀਂ?
ਮੰਗ ਮੇਰਾ ਸਾਰਾ ਜਿੰਨਾ ਵੀ
ਗੱਡੀ ਕਿਹੜੀ ਹੈ ਜੀ ਆਪਣੀ ਜਿਹੜੇ ਨੁਕਸਾਨ ਹੋਈ?
ਮੇਰੇ ਕੋਲ ਮੈਗਨਾ ਜੀ, ਮੈਗਨਾ।
ਹੈਂਜੀ? ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿੱਦਾਂ?
ਮੈਂ ਹੁਣ ਇੱਦਾਂ ਜੀ, ਸਾਰਾ ਮੇਰਾ ਜਿੰਨਾ ਵੀ ਨੁਕਸਾਨ ਆ ਮੇਰਾ ਭਰ ਦੇਵੇ ਬਸ।
ਮਿਹਰਬਾਨੀ।
ਹਾਂਜੀ।
ਚਲੋ, ਕੀ ਨਾਮ ਤੇਰਾ?
ਮੇਰਾ ਸੌਰਵ ਜੀ।
ਸਰਪਾ, ਕਿਹੜੀ ਜਗ੍ਹਾ ਰਹਿੰਦੇ ਹੋ?
ਹੁਸ਼ਿਆਰਪੁਰ।
ਇਹ ਬ੍ਰਦਰ, ਜਿਹੜੇ ਇੱਕ ਤੁਹਾਡੇ ਨਾਲ ਬਜ਼ੁਰਗ ਆ, ਸੱਟ ਲੱਗੀ ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, ਅਸੀਂ ਨਾ ਗੱਡੀ 'ਚ ਆ ਰਹੇ ਸੀਗੇ ਲੁਧਿਆਣੇ ਤੋਂ DMC ਤੋਂ ਅਤੇ ਗੱਡੀ ਵਾਲੇ ਨੇ ਮੂਹਰਲੇ ਨੇ ਬ੍ਰੇਕ ਮਾਰਤੀ, ਅਸੀਂ ਵੀ ਬ੍ਰੇਕ ਮਾਰੀ, ਪਿੱਛੋਂ ਤੇਜ਼ ਲਿਆ ਕੇ ਗੱਡੀ ਉਹਨੇ ਮਾਰੀ ਅਤੇ ਕਹਿੰਦਾ ਹਰਜਾਨਾ ਭਰੋ।
ਹੂੰ ਹੂੰ।
ਇੰਨੇ ਵਿੱਚ ਅਸੀਂ ਕਿਹਾ ਅਸੀਂ ਨਹੀਂ ਭਰਨਾ ਹੈਗਾ, ਨਾਲ ਹੋਰ ਵੀ ਬੰਦੇ ਸੀ, ਕਹਿੰਦੇ ਨਹੀਂ ਇਹਨਾਂ ਦੀ ਗਲਤੀ ਹੈ ਨਹੀਂ ਗੀ। ਉਹ ਇੰਨੇ 'ਚ ਰੋਡ ਕੱਢ ਕੇ ਲਿਆ ਕੇ ਉਹਨੇ ਰੋਡਾਂ ਮਾਰਨੀਆਂ ਸ਼ੁਰੂ ਕਰਤੀਆਂ, ਸਾਡੀ ਗੱਡੀ ਵੀ ਤੋੜ ਦਿੱਤੀ ਅਤੇ ਬਜ਼ੁਰਗ ਦੇ ਰੋਡ ਵੀ ਮਾਰ ਦਿੱਤੀ।
ਬਜ਼ੁਰਗ ਜੀ ਕੌਣ ਆ?
ਇਹ ਅੰਕਲ ਆ ਜੀ।
ਅੱਛਾ, ਉਹ ਤੁਹਾਡੇ ਰਿਸ਼ਤੇਦਾਰ ਹੀ ਆ?
ਹਾਂਜੀ ਹਾਂਜੀ।
ਅੱਛਾ, ਗੱਡੀ ਕੌਣ ਚਲਾਉਂਦੇ ਪਏ ਸੀ?
ਗੱਡੀ ਮੈਂ ਚਲਾਉਂਦਾ ਸੀ ਜੀ।
ਨਹੀਂ, ਕੋਈ ਕਾਰਨ ਨਹੀਂ, ਸਿਰਫ ਉਹਦੇ ਰੋਡਾ ਮਾਰੀ? ਕੋਈ ਲੁੱਟ ਲੁੱਟ ਖੋਹ ਦਾ ਮਾਮਲਾ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਜੀ, ਲੁੱਟ ਖੋਹ ਦਾ ਕੋਈ ਮਾਮਲਾ ਨਹੀਂ, ਉਹਨੇ ਰੋਡਾਂ ਮਾਰਤੀਆਂ ਸਾਡੇ ਜ਼ੋਰ ਜ਼ੋਰ ਕੇ, ਮਤਲਬ ਕਿ ਮੈਂ ਆਪਣੀ ਦੌੜ ਕੇ ਜਾਨ ਬਚਾਈ ਆਪ।
ਕਿਹੜੀ ਗੱਡੀ ਤੁਹਾਡੇ ਕੋਲ?
ਸਾਡੇ ਕੋਲ ਵੈਗਨਰ।
ਉਹ ਕਿਹਦੀ ਆ ਗੱਡੀ ਉਹ?
ਉਹ ਅੰਕਲ ਉਹਨਾਂ ਦੀ ਜੀ।
ਅੰਕਲ ਉਹਨਾਂ ਦੀ ਆ।
ਹਾਂਜੀ।
ਤੇ ਕੀ ਮੰਗ ਕਰਦੇ ਹੁਣ?
ਅਸੀਂ ਮੰਗ ਸਰ ਇਨਸਾਫ ਚਾਹੁੰਦੇ ਹਾਂ ਕਿ ਸਾਡਾ ਹਰਜਾਨਾ ਭਰ ਦੇਵੇ।